राणा गुरजीत सोठी ने भी अपना बयान देता है उच्च सोच ਨੂੰ ਲੈ ਕੇ ਪੰਜਾਬ ਨੂੰ ਅੱਗੇ ਵਧਾਉਣਾ ਹੈ ਮੈਂ ਆਪਣੇ ਕੰਮ ਦੇ ਨਾਲ ਜਵਾਬ ਦੇਵਾਂਗਾ ਐਮਐਸਪੀ ਵੀ ਐਮਐਸਪੀ ਤੇ ਵੀ ਗੁਰਜੀਤ ਰਾਣਾ ਜੁੜੇ ਨੇ ਉਹ ਬੋਲੀ ਨਹੀਂ ਤੇ ਬਾਜਵਾ ਸਾਹਿਬ ਦੇਣਗੇ ਜਵਾਬ ਉਹਨਾਂ ਨੇ ਕਿਹਾ ਸਭ ਤੋਂ ਸਭ ਤੋਂ ਪਹਿਲੇ ਸਰ 32 ਐਮਐਲਏ ਵਾਲੇ ਕੰਟਰੋਵਰਸੀ ਵੀ ਸਰ ਬੋਲ ਦਿੱਤੀ ਇੱਕ ਚਲੇ ਕਰ ਲੋ ਉਸ کے بارے میں ہمارے سی ایل پی لیڈر ਜੀ ਸਰ ਕੈਮਰਾ ਦੇ ਉਹ बोलेंगे ये राइट उनका है सर कोई कांग्रेस एमएलए भी कह रहे हैं कि ਸਾਡੀ ਨੋਲੇਜ ਵਿੱਚ ਨਹੀਂ ਹੈ ਚੱਕਰ ਕੀ ਹੈ ਕਿ ਸਿਰਫ ਐਸਾ ਪਤਾ ਦੇਖੋ ਦੇਖੋ ਇਸ ਤਰ੍ਹਾਂ ਦਾ ਇਸ ਦਾ ਫੰਦਾ ਰਹਿਣਾ ਜੀ ਨਹੀਂ ਮੈਂ ਇੱਕ ਗੱਲ ਦੱਸਾਂ ਕਈ ਕੰਮ ਸੀਕ੍ਰੇਟਿਵਲੀ ਕਰਨ ਵਾਲੇ ਹੁੰਦੇ ਆ ਸੀਐਲਪੀ ਸਾਡਾ ਜ਼ਿੰਮੇਵਾਰ ਬੰਦਾ ਜੇ ਉਹਨਾਂ ਨੇ ਕੋਈ ਸਟੇਟਮੈਂਟ ਦਿੱਤੀ ਮੇਰਾ ਖਿਆਲ ਹੈ ਕਿ ਉਹ ਚੰਦ ਹੋਗਾ ਲੇਕਿਨ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ ਪਰ ਉਹ ਕਹਿੰਦੇ ਕਹਿੰਦੇ ਸਰਕਾਰ ਫੇਰ ਵੀ ਨਹੀਂ ਬਣਦੀ ਜੇ ਬੱਤੀ ਆ ਕੇ ਕੰਮ ਤੋਂ ਆਈ ਯਾਰ ਸਰਕਾਰ ਬਣਨੀ ਨਹੀਂ ਬਣਨੀ ਇਹ ਤਾਂ ਹੁਣ ਸਮੇਂ ਦੀ ਗੱਲ ਆ ਹੈ ਨਹੀਂ ਹੈ ਮੈਨੂੰ ਪਤਾ ਨਹੀਂ ਇਹਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਤੁਹਾਡੇ ਮੀਟਿੰਗ ਤੇ ਮੀਟਿੰਗ ਤੇ ਬੈਠੇ ਉਸ ਤੋਂ ਬਾਅਦ ਲੈਟਰ ਵੀ ਲਿਖਿਆ ਨਵ ਦੇ ਚਿਮਨ ਇਤਰਾਜ਼ ਜਤਾਇਆ ਕਿ ਕਿਵੇਂ ਇੱਕ ਕਾਂਗਰਸ ਦੀ ਮੀਟਿੰਗ ਚ ਆ ਆਜ਼ਾਦਾਂ ਮਲੇ ਬਸ ਚਲੋ ਯਾਰ ਹਰੇਕ ਨੂੰ ਆਪਣੀ ਆਪਣੀ ਸੀਟ ਦਾ ਆਂਦਾ ਕੂਟ ਤੇ ਬੋਲਣ ਦਾ ਤਹੱਬੰਦਾ ਵੇਖਦਾ ਹੀ ਕਦੋਂ ਡਿੱਗੇ ਸਰਪਾਲ ਸਿੰਘ ਕਹਿ ਰਿਹਾ ਐ ਐਮਐਸਪੀ ਵਾਲੇ ਬਿਆਨ ਦੇ ਉੱਤੇ ਹੁਣ ਤੁਹਾਡੇ ਤੇ ਤਾਂ ਗੱਲ ਨਹੀਂ ਨਹੀਂ ਹਾਲਾਂਕਿ ਤੁਹਾਡਾ ਨਾਮ ਨਹੀਂ ਲਿਆ ਉਹਨਾਂ ਨੇ ਅਲ ਤੁਹਾਡਾ ਇਥੋਂ ਨਾਲ ਦਾ ਉਦਯੋਗ ਦੀ ਗੱਲਬਾਤ ਸੀ ਕਿ ਕਿ ਮੱਕੀ ਚਾਹੀਦੀ ਆ ਉਹਦੇ ਵਾਸਤੇ ਤਾਂ ਕਰਕੇ ਪ੍ਰਾਈਵੇਟਾਈਜੇਸ਼ਨ ਦੇ ਪ੍ਰੋਮੋਟ ਨੂੰ ਉਤਸ਼ਾਹਿਤ ਕਰ ਰਹੇ ਹੋ ਨਾ ਜਿੰਦੇ ਨਹੀਂ ਤੇ ਕੀ ਪਬਲਿਕ ਸੈਕਟਰ ਜਿਆ ਸੀ ਕਾਰਖਾਨੇ ਲਾਉਣ ਦਾ ਕੋਈ ਯੋਜਨਾ ਹੈ ਮੈਂ ਕੋਈ ਨਾ ਚੱਕਰਾਂ ਨਹੀਂ ਪੜਨਾ ਮੇਰਾ ਟੀਚਾ ਬਹੁਤ ਕੁਝ ਸੋਚਣੇ ਕਿ ਮੈਂ ਪੰਜਾਬ ਨੂੰ ਅੱਗੇ ਲਿਜਾਣਾ ਚਾਹਣਾ ਮੈਂ ਯੂਥ ਨੂੰ ਕਿਵੇਂ ਐਂਟਰਪ੍ਰੈਨਿਅਰ ਬਣਾਉਣਾ ਉਹਦੀ ਗੱਲ ਕਰਾਂਗਾ ਮੈਂ ਕਿਸਾਨ ਨੂੰ ਕਿਦਾਂ ਐਂਟਰਪ੍ਰੀਨਰ ਬਣਾਉਣਾ ਉਹਦੀ ਗੱਲ ਕਰਾਂਗਾ ਉਦਯੋਗ ਉਦਯੋਗ 'ਚ ਜਦੋਂ ਜਾਣਗੇ ਤਾਂ ਕਿਸਾਨ ਦੀ ਆਮਦਨ ਵੀ ਵਧੇਗੀ ਸੋਚ ਵੀ ਬਦਲੇਗੀ ਛੋਟੀਆਂ ਗੱਲਾਂ ਨਾਲ ਮੈਂ ਡਿਸਟਰੈਕਟ ਨਹੀਂ ਹੋਣਾ ਇਹ ਮਾਮਲੋ ਕੋਈ ਜਵਾਬ ਦੇਣਾ ਹੀ ਨਹੀਂ ਅਰੇ ਮੈਂ ਮੈਂ ਕਿਸੇ ਨੂੰ ਨਹੀਂ ਜਵਾਬ ਦੇ ਸਕਦਾ ਮੈਂ ਤਾਂ ਕਰਕੇ ਦੇਖੋ ਕਰਕੇ ਵਿਖਾਵਾਂਗਾ ਉਹ ਜਵਾਬ ਹੋਵੇਗਾ ਜੇ ਇੱਕ ਇੱਕ ਮਿੰਟ ਇਹ ਮੈਂ ਕੋ ਕੰਮ ਕਰਕੇ ਕੋਈ ਮੂੰਹ ਕਿਹਾ ਕਰਕੇ ਵਿਖਾਵਾਂਗਾ ਉਹਨੂੰ ਉਹਦੇ ਉਹਦੇ ਲਈ ਹਲੇ 6 ਮਹੀਨੇ ਦਾ 7 ਦਸੰਬਰ ਦਾ ਟਾਈਮ ਹੈ ਤੇ ਜੇ ਮੈਂ ਕਰਾਂਗਾ ਕਿਸਾਨ ਵੀ ਖੁਸ਼ ਹੋਏਗੀ ਸਰਕਾਰ ਵੀ ਖੁਸ਼ ਹੋਏਗੀ ਔਰ ਜਵਾਬ ਹੁੰਦਾ ਜਵਾਬ ਯਾਰ ਮੂੰਹ ਜਵਾਨੀ ਥੋੜੀ ਨਾ ਹੁੰਦਾ ਰਾਣਾ ਸਾਹਿਬ ਐਮਐਸਬੀ ਚਾਹੇ ਤਾਂ ਕੇਂਦਰ ਸਰਕਾਰ ਦਾ ਮਸਲਾ ਚਾਹੇ ਸਟੇਟ ਸਰਕਾਰ ਦਾ ਮਸਲਾ ਹੈ ਖੇਤੀਬਾੜੀ ਕੇ ਸਟੇਟ ਸਬਜੈਕਟ ਆ ਗਿਆ ਤਾਂ ਫਿਰ ਆ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਕਹਿ ਰਿਹਾ ਆਪਸੀ ਕਿਹੜਾ ਕੱਢਣ ਤੇ ਚਲੋ ਕੋਈ ਨਹੀਂ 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 ਆਪਾਂ ਰੋਣੇ ਚ ਨਹੀਂ ਪੈਣਾ ਮੈਂ ਤਾਂ ਇਨੀ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੋਂ 2 ਸਾਲ ਪਹਿਲਾਂ ਜਦੋਂ ਅਸੀਂ ਮਾਰਕੀਟ 'ਚ ਨਹੀਂ ਸੀਗੇ 에ਥਨੋਲ ਪਲਾਂਟ ਨਹੀਂ ਆਏ ਸੀਗੇ ਉਦੋਂ ਮੱਕੀ 900 ਰੁਪਏ ਵਿਕਦੀ ਸੀ ਤੇ ਮੈਂ ਖੁਦ ਆਪਣੀ ਸਰਕਾਰ ਦੇ ਵੇਲੇ ਸਰਕਾਰ ਨੂੰ ਪੁੱਛਿਆ ਜੀ 900 ਰੁਪਏ ਮੱਕੀ ਕਿਉਂ ਵਿਕਰੀ ਆ ਮੱਕੀ ਦਾ ਇੰਤਜ਼ਾਮ ਕਰੋ ਐਮ ਐਸ ਪੀ 14 ਜਾਂ 1600 ਰੁਪਏ ਸੀ ਲੇਕਿਨ 900 ਰੁਪਏ 800 ਰੁਪਏ ਮੱਕੀ ਵਿਕਦੀ ਸੀ ਪਿਛਲੇ ਸਾਲ ਐਮ ਸੀ ਐਮ ਐਸ ਪੀ 100 ਰੁਪਏ ਸੀ ਤੇ 24 ਰੁਪਏ ਦੇ ਅਸੀਂ ਮਾਰਕੀਟ ਖਰੀਦੀਏ ਤੁਸੀਂ ਕਪੂਰਥਲਾ ਜਲੰਧਰ ਇਹਨਾਂ ਇਲਾਕੇ ਨਵੇਂ ਸ਼ਹਿਰ ਜਾ ਕੇ ਪੁੱਛੋ ਤਾਂ ਸਹੀ ਸੋ ਇਹਨਾਂ ਹੀ ਕਹੂੰਗਾ ਆਪਸੀ